ਬਿਠਾਈ, ਪ੍ਰਭ ਦਿਸ਼ ਦੇ ਸੋ ਪ੍ਰਸੰਗ ਚਲਾਈ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋਨਾਂ ਦਾ ਸਨਮਾਨ ਕਰਦਿਆਂ ਮਹਾਰਾਜ ਸੱਚੇ ਪਾਤਸ਼ਾਹ ਨੇ ਬਿਠਾ ਲਏ ਆ। ਪ੍ਰਭੂ ਦੇ ਨਾਲ ਜੁੜਨ ਦੇ ਵਾਸਤੇ ਨਾ ਉਸ ਪਰਮਾਰਥਕ ਦੀਆਂ ਰੱਬ ਦੇ ਘਰ ਦੀਆਂ ਸਤਿਗੁਰਾਂ ਵਿਚਾਰਾਂ ਕਹਿੰਦੇ ਸਾਂਝੀਆਂ ਕੀਤੀਆਂ ਹਨ।
ਪੁਨ ਹਜ਼ਰਤ ਕੈ ਸੁਨ ਗੁਰ ਪੀਰ, ਮੈਂ ਅਬ ਚਲਿਓ ਚੈਤ ਕਸ਼ਮੀਰ।
ਫਿਰ ਬਾਦਸ਼ਾਹ ਨੇ ਮਹਾਰਾਜ ਜੀ ਦਾ ਰੁਖ ਦੇਖ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਂ ਹੁਣ ਸਤਿਗੁਰੂ ਜੀ ਕਸ਼ਮੀਰ ਦੀ ਧਰਤੀ ਤੇ ਜਾਣਾ ਚਾਹੁੰਦਾ ਹਾਂ, ਹੁਣ ਸਤਿਗੁਰੂ ਆਪ ਕਿਰਪਾ ਕਰੋ ਮੇਰੇ ਤੇ।
ਜਿਮ ਹਮ ਮਿਹਰਬਾਨਗੀ ਧਰਹੁ, ਮਮ ਪਾਛੇ ਇਮਹੀ ਹਿਤ ਕਰਹੁ।
ਸਤਿਗੁਰੂ ਜੀ ਜਿਵੇਂ ਹੁਣ ਤੁਸੀਂ ਮੇਰੇ ਤੇ ਬੜੀ ਮਿਹਰਬਾਨੀ ਕੀਤੀ ਹੈ, ਕਿਰਪਾ ਕੀਤੀ ਆ ਨਾ, ਉਸੇ ਤਰ੍ਹਾਂ ਸਤਿਗੁਰੂ ਪਿੱਛੋਂ ਵੀ ਮੇਰੇ ਤੇ ਕਿਰਪਾ ਰੱਖਿਓ।
ਸ਼ਾਹੂ ਜਹਾਂ ਸੇਵਾ ਤੁਮ ਠਾਨੈ, ਰਹੈ ਇਹਾਂ ਸਭ ਬਿਦ ਕੋ ਜਾਣੈ।
ਆ ਮੇਰਾ ਪੁੱਤਰ ਸ਼ਾਹਜਹਾਨ ਕਹਿੰਦੇ ਆਪ ਜੀ ਦੀ ਸੇਵਾ ਦੇ ਵਿੱਚ ਰਹੇਗਾ, ਸਾਰੀਆਂ ਵਿਧੀਆਂ ਨੂੰ ਸਤਿਗੁਰੂ ਸੇਵਾ ਦੀਆਂ ਨੂੰ ਜਾਣਦਾ ਹੈ ਇਹ।
ਮੋ ਪਰ ਕਿਰਪਾ ਕਰਤ ਜਿਸ ਰੀਤ, ਇਸ ਭਰ ਪੀ ਤੁਮ ਠਾਨੋ ਨੀਤ।
ਜਿਸ ਤਰ੍ਹਾਂ ਤੁਸੀਂ ਮੇਰੇ ਤੇ ਕਿਰਪਾ ਕਰਦੇ ਰਹੇ ਹੋ, ਅੱਜ ਤੱਕ ਕਿਰਪਾ ਬਖਸ਼ਿਸ਼ ਕੀਤੀ ਹੈ, ਸਤਿਗੁਰੂ ਮੇਰੇ ਪੁੱਤਰ ਤੇ ਵੀ ਉਸੇ ਤਰ੍ਹਾਂ ਕਿਰਪਾ ਕਰਿਓ।
ਸ਼੍ਰੀ ਹਰਿ ਗੋਬਿੰਦ ਬਾਕ ਬਖਾਨਾ, ਸ਼੍ਰੀ ਗੁਰ ਘਰ ਹੈ ਮੁਕਰ ਸਮਾਨਾ।
ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਚਨ ਕਿਹਾ। ਸਤਿਗੁਰੂ ਕਹਿਣ ਲੱਗੇ, ਬਾਦਸ਼ਾਹ ਗੁਰੂ ਨਾਨਕ ਸਾਹਿਬ ਦਾ ਜਿਹੜਾ ਘਰ ਹੈ ਨਾ, ਕਹਿੰਦੇ ਇਹ ਸ਼ੀਸ਼ੇ ਦੀ ਤਰ੍ਹਾਂ ਹੈ ਜੀ, ਬਿਲਕੁਲ ਸਾਫ਼ ਆ। ਜਿਵੇਂ ਸ਼ੀਸ਼ਾ ਦਰਪਣ ਨਾ ਕਦੇ ਵੀ ਝੂਠ ਨਹੀਂ ਜੇ ਬੋਲਦਾਗਾ, ਜਿਹੋ ਜਿਹਾ ਇਨਸਾਨ ਮੁਖ ਦੇਖੇਗਾ ਉਹੋ ਜਿਹਾ ਦਿਖਾਉਂਦਾ ਹੈ ਜੀ, ਜਿਹੋ ਜਿਹਾ ਚਿਹਰਾ ਹੈ। ਗੁਰੂ ਨਾਨਕ ਸਾਹਿਬ ਦਾ ਘਰ ਸ਼ੀਸ਼ੇ ਵਰਗਾ ਤਾਂ ਹੈ, ਜਿਹੋ ਜੀ ਭਾਵਨਾ ਜਿਹੋ ਜੀ ਸ਼ਰਧਾ ਇੱਥੇ ਬੰਦਾ ਧਾਰਨ ਕਰਕੇ ਆਉਂਦਾ ਨਾ, ਉਹੋ ਜਿਹਾ ਫਲ ਮਿਲ ਜਾਂਦਾ ਹੈ। ਜਿਹੋ ਜੀ ਅੰਦਰ ਇਨਸਾਨ ਦੇ ਹੋਏਗੀ। ਚਲੋ ਬੰਦਾ ਕਈ ਵਾਰੀ ਬੰਦੇ ਦੀ ਅੰਦਰ ਦੀ ਨਹੀਂ ਜਾਣਦਾਗਾ, ਪਰ ਸਤਿਗੁਰੂ ਪਾਤਸ਼ਾਹ ਤਾਂ ਹੱਟ ਪੱਟਣ ਵਿੱਚ ਮੰਦਰ ਭੰਨੈ ਕਰ ਚੋਰੀ ਘਰ ਆਵੈ, ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛੁਪਾਵੈ। ਦੁਨੀਆ ਦੇ ਲੋਕਾਂ ਤੋਂ ਛੁਪਾ ਲਵਾਂਗੇ ਪਰ ਰੱਬ ਤੋਂ ਨਹੀਂ ਜੇ ਛੁਪਦਾਗਾ। ਭਾਈ ਸਾਹਿਬ ਭਾਈ ਨੰਦ ਲਾਲ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਵਾਸਤੇ ਇੱਕ ਬਚਨ ਵਰਤਿਆ ਨਾ, ਹੱਕ ਹੱਕ ਆਈਨਾ ਗੁਰੂ ਗੋਬਿੰਦ ਸਿੰਘ। ਸੱਚ ਦੇ ਸਤਿਗੁਰੂ ਜੀ ਸ਼ੀਸ਼ੇ ਹਨ, ਮਹਾਰਾਜ ਦੇ ਅੰਦਰ ਕਿਸੇ ਤਰ੍ਹਾਂ ਦਾ ਕੋਈ ਸਾੜਾ ਨਹੀਂਗਾ। ਸੱਚ ਦੇ ਸ਼ੀਸ਼ੇ, ਸੱਚ ਦੇ ਸ਼ੀਸ਼ੇ ਵਿੱਚ ਜਿਹੋ ਜਿਹਾ ਕੋਈ ਭਾਵਨਾ ਨਾਲ ਮੁਖ ਦੇਖਦਾ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਬਚਨ ਕਰ ਰਹੇ ਹਨ।
ਜੈਸਾ ਜਥਾ ਆਪਨੋ ਬੇਸ ਬਨਾਵੈ, ਤਿਸ ਪ੍ਰਕਾਰ ਹੀ ਤਿਸੈ ਦਿਖਾਵੈ।
ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਭਾਈ ਜਿਹੋ ਜਿਹਾ ਕੋਈ ਕਹਿੰਦੇ ਆਪਣਾ ਭੇਸ ਬਣਾਉਂਦਾ ਨਾ, ਕੱਪੜਾ ਲੀੜਾ ਜਿਹੋ ਜਿਹਾ ਧਾਰਨ ਕਰਕੇ ਭਾਵਨਾ ਰੱਖ ਕੇ ਜਿਹੋ ਜਿਹਾ ਸਨਮੁਖ ਕਹਿੰਦੇ ਹੁੰਦਾ, ਉਸੇ ਤਰ੍ਹਾਂ ਕਹਿੰਦੇ ਦਿਖਾਈ ਦੇ ਦਿੰਦਾ ਹੈ।
ਜਿਮ ਤੁਮ ਹਮ ਸੋ ਰਹੈ, ਹਮ ਤੁਮ ਸੋ ਤਿਮ ਹਮ ਰਹੈ, ਜਿਮ ਇਹੀ ਰਹੈ ਹਮ ਸੋ
ਮਹਾਰਾਜ ਕਹਿੰਦੇ ਵੀ ਦੇਖੋ ਬਾਦਸ਼ਾਹ, ਜਿਵੇਂ ਤੁਸੀਂ ਸਾਡੇ ਨਾਲ ਕਹਿੰਦੇ ਭਾਵਨਾ ਨਾਲ ਰਹਿੰਦੇ ਰਹੇ ਹੋ, ਅਸੀਂ ਵੀ ਤੁਹਾਡੇ ਨਾਲ ਉਸੇ ਤਰ੍ਹਾਂ ਵਿਚਰੇ ਆ। ਅੱਜ ਤੇਰਾ ਪੁੱਤਰ ਆ, ਮਹਾਰਾਜ ਕਹਿੰਦੇ ਜਿਸ ਤਰ੍ਹਾਂ ਇਹ ਸਾਡੇ ਨਾਲ ਰਹੇਗਾ ਅਸੀਂ ਇਹਦੇ ਨਾਲ ਉਸੇ ਤਰ੍ਹਾਂ ਰਹਾਂਗੇ। ਮਹਾਰਾਜ ਕਹਿੰਦੇ ਇਹ ਭਾਵਨਾ ਦੇ ਨਾਲ ਜਿਵੇਂ ਗੁਰੂ ਨਾਨਕ ਸਾਹਿਬ ਦੇ ਘਰ ਦੀ ਇਹ ਸੇਵਾ ਕਰੇਗਾ ਤੇ ਗੁਰੂ ਨਾਨਕ ਸਾਹਿਬ ਦੇ ਘਰ ਦੀਆਂ ਖੁਸ਼ੀਆਂ ਨੂੰ ਮਿਲਦੀਆਂ ਰਹਿਣਗੀਆਂ।
ਅਬ ਕਸ਼ਮੀਰ ਜਾਹੋ ਸੁਖ ਹੇਤ, ਜਹ ਸੀਤਲਤਾ ਬਰਫ ਸਮੇਤ।
ਮਹਾਰਾਜ ਕਹਿੰਦੇ ਜਿੱਥੇ ਬੜਾ ਠੰਡਾ ਮੌਸਮ ਆ, ਬਰਫ਼ ਪੈਂਦੀ ਆ, ਤਰ੍ਹਾਂ ਤਰ੍ਹਾਂ ਦੇ ਫਲ ਫਰੂਟ ਮੇਵੇ ਨੇ, ਮਹਾਰਾਜ ਕਹਿੰਦੇ ਨਾ ਹੁਣ ਤੁਸੀਂ ਸੁੱਖ ਨਾਲ ਬਿਨਾਂ ਕਿਸੇ ਚਿੰਤਾ ਤੋਂ ਮਹਾਰਾਜ ਕਹਿੰਦੇ ਕਸ਼ਮੀਰ ਜਾਓ, ਸਾਡੀਆਂ ਖੁਸ਼ੀਆਂ ਨੇ ਤੁਹਾਨੂੰ।
ਕਰਹੂ ਸੈਲ ਜਹ ਘਾਮ ਨ ਕੋਈ, ਬਨ ਉਪਬਨ ਸੁਮਨ ਨ ਜੁਤ ਹੋਈ।
ਉੱਥੇ ਜਾ ਕੇ ਕਹਿੰਦੇ ਪਹਾੜਾਂ ਦੀ ਇਲਾਕੇ ਦੀ ਸੈਰ ਕਰੋ, ਜਿੱਥੇ ਕਿਥੇ ਹਰ ਤਰ੍ਹਾਂ ਕਰਕੇ ਕਹਿਣ ਲੱਗੇ ਨਾ ਜੰਗਲਾਂ ਦੇ ਵਿੱਚ ਬਾਗਾਂ ਦੇ ਕਹਿੰਦੇ ਤਰ੍ਹਾਂ ਤਰ੍ਹਾਂ ਦੇ ਫੁੱਲ ਖਿੜੇ ਆ, ਗਰਮੀ ਕਿਸੇ ਤਰ੍ਹਾਂ ਕਰਕੇ ਵੀ ਨਹੀਂ ਉੱਥੇ।
ਹਮ ਲਵਪੁਰ ਮੈਂ ਠਾਨੈ ਬਾਸਾ, ਨਹੀਂ ਆਪਨੇ ਜਾਵੈ ਅਵਾਸਾ।
ਮਹਾਰਾਜ ਕਹਿੰਦੇ ਜਦ ਤੱਕ ਤੁਸੀਂ ਵਾਪਸ ਨਹੀਂ ਆ ਜਾਂਦੇ, ਚਲੋ ਅਸੀਂ ਇੱਥੇ ਹੀ ਰਹਾਂਗੇ ਲਾਹੌਰ ਹੀ, ਅਸੀਂ ਵਾਪਸ ਨਹੀਂ ਜਾਂਦੇ ਉਹਨਾਂ ਸਮਾਂ ਨਾ। ਮਹਾਰਾਜ ਕਹਿੰਦੇ ਇੱਥੇ ਹੀ ਰਹਾਂਗੇ ਅਸੀਂ।
ਹਮ ਲਵਪੁਰ ਮੈਂ ਠਾਨੈ ਬਾਸਾ, ਨਹੀਂ ਆਪਨੇ ਜਾਏ ਅਵਾਸਾ।
ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅਵਾਸਾ ਘਰ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ, ਮਹਾਰਾਜ ਕਹਿੰਦੇ ਅਸੀਂ ਉੱਥੇ ਨਹੀਂ ਉਹਨਾਂ ਸਮਾਂ ਜਾਵਾਂਗੇ, ਇੱਥੇ ਹੀ ਕਹਿੰਦੇ ਵਾਸਾ ਰੱਖਾਂਗੇ ਲਾਹੌਰ ਦੀ ਧਰਤੀ ਤੇ, ਇੱਥੇ ਵਾਸਾ ਰੱਖ ਕੇ।
ਯਹਾਂ ਪਰਮੇਸ਼ਰ ਸਿਮਰੈ ਬੈਸੇ, ਤਿਮ ਹਮ ਰਹੈ ਤੁਮ ਤੁਮ ਢਿਗ ਜੈਸੇ।
ਮਹਾਰਾਜ ਕਹਿੰਦੇ ਇੱਥੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਸਿਮਰਨ ਨੂੰ ਕਰਾਂਗੇ, ਬੰਦਗੀ ਕਰਾਂਗੇ ਉਸ ਪਰਮਾਤਮਾ ਦੀ। ਅਸੀਂ ਕਹਿੰਦੇ ਉਸੇ ਤਰ੍ਹਾਂ ਰਹਾਂਗੇ ਜਿਵੇਂ ਕਹਿੰਦੇ ਵੀ ਤੁਹਾਡੇ ਪਾਸ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਵੀ ਜਿਵੇਂ ਰਹਿੰਦੇ ਰਹੇ ਹਾਂ।
ਇਤਿਆਦਿਕ ਬਚ ਅਪਨ ਅਪਰ ਬਖਾਨੇ, ਗਇਓ ਸ਼ਾਹੋ ਪੁਨ ਅਪਨ ਸਥਾਨੇ।
ਹੁਣ ਇਹ ਮਹਾਰਾਜ ਨੇ ਬਚਨ ਕਿਉਂ ਕਿਹਾ ਵੀ ਅਸੀਂ ਉਸੇ ਤਰ੍ਹਾਂ ਰਹਾਂਗੇ? ਦਾ ਕਾਰਨ ਇਹ ਸੀ ਨਾ ਕਿ ਬਾਦਸ਼ਾਹ ਦੇ ਅੰਦਰ ਇਹ ਗੱਲ ਨਾ ਘਰ ਕਰ ਜਾਏ, ਇਹ ਨਾ ਆਵੇ ਵੀ ਹਾਂ ਵੀ ਅਸੀਂ ਉੱਧਰ ਚਲੇ ਜਾਈਏ ਤੇ ਪਿੱਛੋਂ ਇਹ ਬਾਅਦ ਦੇ ਵਿੱਚ ਤਖਤ ਤੇ ਬੈਠ ਜਾਣ, ਇੱਥੇ ਲਾਹੌਰ ਸਾਡਾ ਰਹੇ ਵੀ ਸਾਰਾ ਇੱਥੇ ਬਾਦਸ਼ਾਹ ਨੂੰ ਦੁਬਾਰਾ ਇੱਥੇ ਕਿਤੇ ਨੇੜੇ ਤੇੜੇ ਵੀ ਭਟਕਣ ਨਹੀਂ ਦੇਣਾ। ਮਹਾਰਾਜ ਕਹਿਣ ਲੱਗੇ ਨਹੀਂ, ਉਸੇ ਤਰ੍ਹਾਂ ਜਿਵੇਂ ਪ੍ਰੇਮ ਨਾਲ ਪਹਿਲਾਂ ਉੱਥੇ ਵੀ ਦਿੱਲੀ ਵੀ ਰਹੇ, ਲਾਹੌਰ ਆਗਰੇ, ਮਹਾਰਾਜ ਕਹਿੰਦੇ ਹਰ ਤਰ੍ਹਾਂ ਕਰਕੇ ਕਹਿੰਦੇ ਅਸੀਂ ਸਤਿਗੁਰੂ ਕਹਿੰਦੇ ਤੁਹਾਡੇ ਨਾਲ ਹਾਂ।
ਸ਼ਾਹ ਜਹਾਂ ਸਮਝਾਵਨ ਕੀਨ, ਇਹ ਪੀਰਨ ਕੇ ਪੀਰ ਪ੍ਰਬੀਨ।
ਹੁਣ ਜਦੋਂ ਮਹਾਰਾਜ ਤੋਂ ਆਗਿਆ ਲੈ ਕੇ ਨਾ ਇਹ ਹੁਣ ਪਿਓ ਤੇ ਪੁੱਤਰ ਦੋਨੋਂ ਚੱਲੇ, ਇੱਕੇ ਪਾਲਕੀ 'ਚ ਬੈਠ ਗਏ ਆ। ਰਸਤੇ ਵਿੱਚ ਜਾਂਦਾ ਪਿਤਾ ਆਪਣੇ ਪੁੱਤਰ ਨੂੰ ਸਮਝਾਉਂਦਾ ਪਿਆ, ਕਹਿਣ ਲੱਗੇ ਪੁੱਤਰ ਇਹ ਪੀਰਾਂ ਦੇ ਪੀਰ ਨੇ, ਇਹ ਸਭ ਤੋਂ ਵੱਡੇ ਸਮਰੱਥ ਨੇ। ਅੱਜ ਜਿਹੜਾ ਕਹਿਣ ਲੱਗੇ ਆਪਣੇ ਕੋਲੇ ਆ ਪਾਲਕੀਆਂ ਬੱਗੀਆਂ ਜੋ ਕੁਝ ਕਹਿੰਦੇ ਵੀ ਹਾਥੀ ਘੋੜੇ ਫੌਜਾਂ ਸੋਨਾ ਚਾਂਦੀ ਹੀਰੇ ਮੋਤੀ ਰਾਜ ਭਾਗ ਜੋ ਦੇਖਦੇ ਆ ਨਾ, ਸਭ ਕਹਿੰਦੇ ਇਹਨਾਂ ਦੀ ਦੇਣ ਆ, ਆਪਣੇ ਕੋਲੇ ਕੁਝ ਨਹੀਂ, ਆਪਾਂ ਕੰਗਾਲ ਸੀ ਬਿਲਕੁਲ, ਵੱਡ ਵਡੇਰਿਆਂ ਦੇ ਕੋਲੇ ਕੁਝ ਨਹੀਂ। ਗੁਰੂ ਨਾਨਕ ਸਾਹਿਬ ਜੀ ਦੀ ਏਡੀ ਕਿਰਪਾ ਵਰਤੀ, ਇਹਨਾਂ ਦੇ ਘਰ ਦੀ ਦੇਣ ਆ, ਆਪਾਂ ਐਡਾ ਰਾਜ ਭੋਗ ਭਾਗ ਆ, ਜਿਹੜਾ ਐਡਾ ਰਾਜ ਭਾਗ ਹੈ ਨਾ ਆਪਣੇ ਕੋਲ, ਦੁਨੀਆ ਦੇ ਵਿੱਚ ਹੁਕਮ ਚੱਲਦਾ, ਲੋਕ ਸਲਾਮਾਂ ਕਰਦੇ ਆ, ਮੱਥੇ ਟੇਕਦੇ ਆ, ਰਸਤਾ ਛੱਡ ਕੇ ਹੱਥ ਜੋੜ ਕੇ ਖੜ ਜਾਂਦੇ ਨੇ, ਇਹ ਸਭ ਇਹਨਾਂ ਦੀ ਕਿਰਪਾ ਹੈ।
ਕਰਹੁ ਮਾਨ ਰਹੀਐ ਅਨੁਸਾਰੇ, ਮਾਨੋ ਤਿਮ ਜਿਮ ਗਿਰਾ ਉਚਾਰੇ।
ਤੇ ਇਸ ਕਰਕੇ ਕਹਿੰਦੇ ਵੀ ਅਸੀਂ ਵੀ ਇਹਨਾਂ ਦੇ ਹੁਕਮ ਦੇ ਅਨੁਸਾਰ ਹਾਂ, ਤੇ ਪੁੱਤਰ ਤੂੰ ਵੀ ਕਹਿੰਦੇ ਮੇਰੇ ਪਿੱਛੋਂ ਕੋਈ ਇਹੋ ਜਿਹੀ ਗੱਲ ਨਾ ਕਰ ਲਈ, ਇਹਨਾਂ ਦੇ ਹੁਕਮ ਦੇ ਵਿੱਚ ਰਹਿਣਾ। ਦੇਖੋ ਇਹਨਾਂ ਦੀਆਂ ਜਿੰਨੀਆਂ ਖੁਸ਼ੀਆਂ ਲੈ ਹੋ ਜਾਣ, ਤੇ ਜੇ ਕਿਤੇ ਕਹਿੰਦੇ ਵੀ ਕੋਈ ਇਹੋ ਜਿਹਾ ਅਵਗਿਆ ਕਰ ਬੈਠਾ ਨਾ, ਇਹਨਾਂ ਦਾ ਇੱਕ ਕਹਿਆ ਹੋਇਆ ਬਚਨ ਸਭ ਕੁਝ ਤਬਾਹ ਕਰ ਦੇਵੇਗਾ, ਕਾਸੇ ਜੋਗੇ ਨਹੀਂ ਰਹਿਣਾਗਾ ਆਪਾਂ। ਜਿਵੇਂ ਸਤਿਗੁਰੂ ਜੀ ਕਹਿਣ ਬਸ ਤੁਸੀਂ ਇਹਨਾਂ ਦੀ ਆਗਿਆ ਦੇ ਵਿੱਚ ਹੁਕਮ ਦੇ ਵਿੱਚ ਰਹਿਣਾ, ਜੋ ਕਹਿਣ ਬਸ ਉਹੀ ਮੰਨ ਲੈਣਾ ਹੈ।
ਮਮ ਆਵਤ ਲਉ ਸੁਧ ਸਭ ਲੀਜੈ, ਮੂਲ ਨ ਕਬਹੂ ਅਵਗਿਆ ਕੀਜੈ।
ਫਿਰ ਇੱਥੇ ਕਹਿ ਦਿੱਤਾ, ਕਹਿੰਦੇ ਜਿਵੇਂ ਤੁਸੀਂ ਕਹਿਣ ਲੱਗੇ ਇਹ ਤੁਹਾਨੂੰ ਬਚਨ ਕਹਿਣ, ਸਾਰੀ ਖਬਰ ਸਾਰ ਕਹਿੰਦੇ ਅਸੀਂ ਆਪ ਵੀ ਲੈਂਦੇ ਰਹਾਂਗੇ, ਮੈਂ ਵੀ ਆ ਕੇ ਇੱਥੇ ਸਾਰਾ ਕੁਝ ਦੇਖਾਂ ਪਰਖਾਂਗਾ ਵੀ ਕੀ ਮੇਰੇ ਪਿੱਛੋਂ ਹੋਇਆ, ਤੇ ਕਦੀ ਵੀ ਕਹਿੰਦੇ ਅਵਗਿਆ ਗਲਤੀ ਨਾ ਕਰਨੀ ਕੋਈ।
ਇਤਿਆਦਿਕ ਸਭ ਕਰਤ ਕਰਾਈ, ਅਪਰ ਸਮਾਜ ਸੌਂਪ ਸਭ ਥਾਈ।
ਹੁਣ ਇੱਥੇ ਸਾਰੇ ਤਰ੍ਹਾਂ ਕਰਕੇ ਤਕੜਾਈ ਕਰਵਾ ਦਿੱਤੀ ਆ, ਜਿੰਨਾ ਕਹਿੰਦੇ ਸਾਜੋ ਸਮਾਨ ਸੀ ਰਾਜ ਭਾਗ ਦਾ ਕਹਿਣ ਲੱਗੇ ਸਾਰਾ ਦੱਸ ਦਿੱਤਾ ਵੀ ਜੇ ਨਿਆਂ ਕਰਨਾ ਕੀ ਕਰਨਾ। ਨਾਲ ਦੇ ਜਿਹੜੇ ਮੰਤਰੀ ਸੰਤਰੀ ਵਜ਼ੀਰ ਉਹ ਵੀ ਕੁਝ ਛੱਡ ਦਿੱਤੇ ਨੇ। ਜਹਾਂਗੀਰ ਬਾਦਸ਼ਾਹ ਸ਼ਾਹਜਹਾਨ ਆਪਣੇ ਪੁੱਤਰ ਨੂੰ ਸਭ ਕੁਝ ਕਹਿੰਦੇ ਸੌਂਪ ਕੇ ਤੇ ਇੱਕ ਇੱਕ ਗੱਲ ਸਮਝਾ ਕੇ
ਜਹਾਂਗੀਰ ਕਸ਼ਮੀਰ ਪਿਆਨਾ, ਲਸ਼ਕਰ ਕੁਸ਼ਕ ਸੰਗ ਪ੍ਰਸਥਾਨਾ।
ਕਹਿੰਦੇ ਕੁਝ ਕੁ ਫੌਜ ਆਪਣੇ ਨਾਲ ਲੈ ਕੇ ਜੀ ਇਹ ਕਸ਼ਮੀਰ ਨੂੰ ਚਲਾ ਗਿਆ, ਪਿੱਛੇ ਸ਼ਾਹਜਹਾਨ ਰਹਿ ਗਿਆ। ਕੁਝ ਕੁ ਫੌਜ ਇਹਦੇ ਕੋਲੇ ਆ, ਸਾਰੇ ਪਾਸੇ ਇੰਨੀ ਕੁ ਫੌਜ ਤਾਂ ਹੈ ਵੀ ਕੋਈ ਕਿਸੇ ਵੀ ਤਰ੍ਹਾਂ ਕਰਕੇ ਰਾਜ ਭਾਗ ਦੇ ਵਿੱਚ ਕੋਈ ਹਿਲਜੁਲ ਨਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਕਹਿਣ ਲੱਗੇ ਅਤਿਆਚਾਰ ਨਾ ਹੋਵੇ, ਉਹਨਾਂ ਕੁ ਸਾਜੋ ਸਮਾਨ ਇਹਦੇ ਕੋਲੇ ਹੈ। ਹਾਂਜੀ, ਪੜ੍ਹ ਦਿਓ।
ਦੁਹਰਾ ਜਹਾਂਗੀਰ ਕਸ਼ਮੀਰ ਗਾ, ਸਤਿਗੁਰ ਬਸੇ ਲਾਹੌਰ।
ਇਤਿਹਾਸ ਕਹਿੰਦਾ ਜਹਾਂਗੀਰ ਕਸ਼ਮੀਰ ਨੂੰ ਗਿਆ, ਸ਼ਾਹਜਹਾਨ ਪਿੱਛੇ ਰਾਜ ਭਾਗ ਸਾਂਭਣ ਲੱਗ ਪਿਆ ਜਦ ਤੱਕ ਪਿਤਾ ਨਹੀਂ ਮੁੜਦਾਗਾ।
ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਡੇਰਾ ਕਹਿੰਦੇ ਮੁਜੰਗੀ ਨਗਰ ਦੇ ਵਿੱਚ ਸਤਿਗੁਰਾਂ ਨੇ ਪੱਕਾ ਰੱਖਿਆ ਜੀ।
ਇਕ ਆਵਤ ਏਕ ਜਾਤ ਹੈ, ਸੰਗਤ ਠੌਰ ਨ ਠੌਰ।
ਇਲਾਕੇ ਦੀਆਂ ਆਲੇ ਦੁਆਲੇ ਦੀਆਂ ਜਿੰਨੀਆਂ ਸੰਗਤਾਂ ਨੇ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਰਸ਼ਨਾਂ ਦੇ ਵਾਸਤੇ ਆਉਂਦੀਆਂ ਨੇ। ਕਹਿਣ ਲੱਗੇ ਕੁਝ ਕੁ ਜਥੇ ਸੰਗਤ ਦੇ ਆਉਂਦੇ ਆ, ਕੁਝ ਵਾਪਸ ਚਲੇ ਜਾਂਦੇ ਹਨ।
ਚੌਪਈ ਸ਼੍ਰੀ ਗੁਰ ਹਰਗੋਬਿੰਦ ਸੁਨ ਪਾਇਓ, ਮਿਹਰਬਾਨ ਲਵਪੁਰ ਮੈਂ ਆਇਓ।
ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਇੱਕ ਦਿਨ ਕਹਿੰਦੇ ਵੀ ਇਸ ਗੱਲ ਦਾ ਪਤਾ ਤਾਂ ਮਹਾਰਾਜ ਨੂੰ ਪਹਿਲਾਂ ਹੀ ਸੀ, ਪਰ ਸਤਿਗੁਰੂ ਪਾਤਸ਼ਾਹ ਨੇ ਉਦੋਂ ਹਿਲਜੁਲ ਤਾਂ ਨਹੀਂ ਐਸੀ ਕੀਤੀ ਕਿ ਕਿਤੇ ਇੱਥੇ ਕੋਈ ਨਵਾਂ ਬਖੇੜਾ ਨਾ ਖੜਾ ਹੋ ਜਾਏ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਦੋਂ ਪਤਾ ਲੱਗਿਆ ਨਾ ਵੀ ਮਿਹਰਬਾਨ ਲਾਹੌਰ ਆਇਆ ਹੋਇਆ ਹੈ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ
ਕੇਤਕ ਦਿਨ ਬੀਤੇ ਇਸ ਥਾਨੇ, ਪਿਤਾ ਸਮਾਨ ਬੈਰ ਕੋ ਠਾਨੇ।
ਇਹ ਵੀ ਪਤਾ ਹੈ ਵੀ ਆਪਣੇ ਪਿਤਾ ਦੀ ਤਰ੍ਹਾਂ, ਕਹਿੰਦੇ ਤਾਇਆ ਜੀ ਦੀ ਤਰ੍ਹਾਂ, ਜਿਵੇਂ ਪਿਤਾ ਜੀ ਦੇ ਨਾਲ ਉਹਨਾਂ ਨੇ ਵੈਰ ਰੱਖਿਆ ਨਾ, ਉਸੇ ਤਰ੍ਹਾਂ ਇਹ ਵੀ ਵੈਰ ਦੀ ਭਾਵਨਾ ਅੰਦਰ ਲਈ ਫਿਰਦਾ ਵੀ ਵੈਰ ਕਰਦਾ ਹੈ, ਦੁਸ਼ਮਣੀ ਕੱਢਣੀ ਆ ਅੰਦਰ, ਗੁਰਤਾ ਗੱਦੀ ਦੇ ਲਾਲਚ ਵਾਸਤੇ ਫਿਰਦਾ ਵੀ ਮਿਲ ਜਾਏ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਭ ਗੱਲ ਸਤਿਗੁਰੂ ਜੀ ਜਾਣਦੇ ਨੇ।
ਗੁਰ ਵਿਚਾਰ ਉਰ ਤੁਰਕਨ ਪਾਸ, ਝਗਰਤ ਕਰਤ ਪੁਕਾਰ ਪ੍ਰਕਾਸ਼।
ਇਹ ਵੀ ਜਾਣਦੇ ਆ ਕਿ ਸਤਿਗੁਰੂ ਪਾਤਸ਼ਾਹ ਜੀ ਇਸ ਗੱਲ ਨੂੰ ਸਮਝਦੇ ਆ ਕਿ ਤੁਰਕਾਂ ਦੇ ਕੋਲੇ ਜਾ ਕੇ ਸਾਡੇ ਨਾਲ ਕਹਿੰਦੇ ਵੀ ਝਗੜਾ ਕਰ ਰਹੇ ਨੇ, ਸਾਡੇ ਲਈ ਗੱਲਾਂ ਕਹਿੰਦਾ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾ ਕੇ ਪੁਕਾਰਾਂ ਕਰਦਾ ਜਾ ਕੇ ਤੁਰਕਾਂ ਦੇ ਅੱਗੇ।
ਜਿਸ ਤੇ ਮਾਥੋ ਟਕੈ ਟਿਕਾਵਨ, ਤੇ ਸਿਮੀਪ ਕਿਆ ਨਿਆਵ ਚੁਕਾਵਨ।
ਮਹਾਰਾਜ ਕਹਿੰਦੇ ਵੀ ਪਰ ਜਿਸ ਨੂੰ ਕਹਿੰਦੇ ਵੀ ਉਹ ਮੱਥਾ ਟੇਕਣਾ ਚਾਹੁੰਦੇ ਆ ਨਾ, ਉਹਨਾਂ ਦੇ ਪਾਸ ਸਾਡੇ ਬਾਰੇ ਕਹਿੰਦੇ ਕੀ ਨਿਆਂ ਪ੍ਰਾਪਤ ਕਰ ਲਏਗਾ। ਜਿਹਦੇ ਅੱਗੇ ਜਾ ਕੇ ਮਿਹਰਬਾਨ ਮੱਥਾ ਟੇਕਣਾ ਚਾਹੁੰਦਾ ਨਾ ਵੀ ਇਹਨਾਂ ਅੱਗੇ ਪੁਕਾਰਾਂ ਕਰਾਂਗੇ, ਫਰਿਆਦਾਂ ਕਰਾਂਗੇ, ਨਿਆਂ ਲੈ ਲਈਏ, ਕੀ ਕਹਿੰਦੇ ਵੀ ਇਹੋ ਜਿਹਾ ਨਿਆਂ ਕਰਨਗੇ ਲੋਕ।
ਸੁਰਪਤ ਆਦ ਨਿਮੈ ਗੁਰ ਗਾਦੀ, ਨੀਕੋ ਨਾਹੀ ਨਾ ਹੋਵਨ ਬਾਦੀ।
ਮਹਾਰਾਜ ਸੱਚੇ ਪਾਤਸ਼ਾਹ ਨਾ ਆਪਣੇ ਸਿੱਖਾਂ ਦੇ ਨਾਲ ਭਾਈ ਬਿਧੀ ਚੰਦ ਜੇਠਾ ਪੁਰਾਣਾ ਸਤਿਗੁਰੂ ਜੀ ਦੇ ਕੋਲ ਬੈਠੇ ਆ, ਤੇ ਮਹਾਰਾਜ ਨੇ ਇਹਨਾਂ ਨਾਲ ਬਚਨ ਸਾਂਝਾ ਕੀਤਾ। ਕਹਿਣ ਲੱਗੇ ਸਿੱਖੋ, ਪ੍ਰਿਥੀ ਚੰਦ ਦਾ ਪੁੱਤਰ ਮਿਹਰਬਾਨ ਲਾਹੌਰ ਆਇਆ, ਪੁਕਾਰ ਕਰਦਾ ਫਿਰਦਾ ਇਹਨਾਂ ਦੇ ਕੋਲ। ਤੇ ਮਹਾਰਾਜ ਜੀ ਨੇ ਫਿਰ ਨਾਲ ਇਹ ਵੀ ਬਚਨ ਕਿਹਾ, ਕਹਿਣ ਲੱਗੇ ਇਹ ਗੁਰਤਾ ਗੱਦੀ ਉਹ ਆ ਜਿਸ ਗੁਰੂ ਨਾਨਕ ਸਾਹਿਬ ਦੇ ਤਖਤ ਦੇ ਅੱਗੇ ਰਾਜੇ ਮਹਾਰਾਜੇ ਦੇਵੀ ਦੇਵਤੇ ਸਾਰੇ ਹੀ ਝੁਕਦੇ ਆ, ਸਾਰੇ ਨਮਸਕਾਰਾਂ ਕਰਦੇ ਆ, ਇਹ ਮਹਾਨ ਵੱਡਾ ਤਖਤ ਹੈ। ਤੇ ਇਸ ਤਖਤ ਨੂੰ ਕਹਿੰਦੇ ਜਿੱਥੇ ਮੱਥਾ ਟੇਕਣਾ ਚਾਹੀਦਾ ਤੇ ਪਿਰਥੀ ਚੰਦ ਦਾ ਪੁੱਤਰ ਮਿਹਰਬਾਨ ਇਸ ਗੁਰਤਾ ਗੱਦੀ ਦੇ ਪ੍ਰਤੀ ਕਹਿੰਦੇ ਝਗੜਾ ਖੜਾ ਕਰਨ ਲੱਗਿਆ ਹੈ।
ਜਾਂ ਤੇ ਮੇਲ ਕਰੈ ਸੁਖ ਪਾਈ, ਨਿਜ ਨਿਜ ਥਾਨ ਰਹੈ ਹਰਖਾਈ।
ਮਹਾਰਾਜ ਕਹਿੰਦੇ ਵੀ ਚਲੋ ਕੋਈ ਗੱਲ ਨਹੀਂ, ਵੀ ਤਾਇਆ ਜੀ ਨੇ ਜੋ ਪਿਤਾ ਜੀ ਦੇ ਨਾਲ ਜਿਹੋ ਜਿਹਾ ਕੁਝ ਕੀਤਾ ਉਹ ਚਲੋ ਗੱਲ ਹੋਈ ਨਿਬੜੀ। ਹੁਣ ਅਸੀਂ ਦੋਨੇ ਕਹਿੰਦੇ ਵੀ ਭਾਵੇਂ ਚਾਚੇ ਤਾਇਆਂ ਦੇ ਪੁੱਤਰ ਆ, ਮਿਹਰਬਾਨ ਚਲੋ ਉਮਰ ਦੇ ਵਿੱਚ ਮੇਰੇ ਨਾਲੋਂ ਵੱਡਾ ਹੈ, ਭਰਾਵਾਂ ਦੀ ਜਗ੍ਹਾ ਤੇ ਲੱਗਦਾ ਹੈ। ਤੇ ਸਤਿਗੁਰੂ ਕਹਿੰਦੇ ਵੀ ਅਸੀਂ ਸੋਚਦੇ ਆਂ ਵੀ ਇਹ ਦਰ ਦਰ ਦੇ ਉੱਤੇ ਧੱਕੇ ਨਾ ਖਾਂਦਾ ਫਿਰੇ, ਭੜਕਣਾ ਦੇ ਵਿੱਚ ਨਾ ਜਾਏ, ਕਿਉਂ ਨਾ ਹੋਵੇ ਵੀ ਇਹਨਾਂ ਨਾਲ ਕਹਿੰਦੇ ਵੀ ਦੁਬਾਰਾ ਮੇਲ ਕਰ ਲਈਏ। ਚਲੋ ਜੇ ਇਹਨਾਂ ਦੇ ਪਿਤਾ ਨਹੀਂ ਮਿਲੇ ਤਾਂ ਚਲੋ ਆਪਾਂ ਨੂੰ ਮਿਲ ਪੈਣਾ ਚਾਹੀਦਾ ਹੈ, ਸਾਡੇ ਨਾਲ ਮੇਲ ਬਣ ਜਾਏ ਤਾਂ ਫਿਰ ਜਿੱਥੇ ਮਰਜ਼ੀ ਰਹਿਣ, ਚਾਹੇ ਅੰਮ੍ਰਿਤਸਰ ਸਾਹਿਬ ਰਹਿਣ ਭਾਵੇਂ ਲਾਹੌਰ, ਜਿੱਥੇ ਵੀ ਇਹਨਾਂ ਦਾ ਜੀ ਕਰੇ ਸੁੱਖ ਨਾਲ ਵਸਣਗੇ, ਜਿੱਥੇ ਕਹਿਣ ਉੱਥੇ ਰਹਿਣ, ਤੇ ਕਿਸੇ ਤਰ੍ਹਾਂ ਕਰਕੇ ਇਹਨਾਂ ਨੂੰ ਕੋਈ ਸੰਕਟ ਦੁੱਖ ਨਹੀਂ ਹੋਵੇਗਾ।
ਇਮ ਵਿਚਾਰ ਕਰ ਭੇਜੇ ਦੋਏ, ਪੈੜਾ ਅਰ ਪਿਰਾਣਾ ਜੋਏ।
ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਪੈੜਾ ਜੀ ਤੇ ਭਾਈ ਪਿਰਾਣੇ ਨੂੰ ਬਚਨ ਕਿਹਾ। ਮਹਾਰਾਜ ਕਹਿਣ ਲੱਗੇ, ਕਹਿੰਦੇ ਤੁਸੀਂ ਨਾ ਦੋਨੋਂ ਜਾਣੇ ਜਾਓ ਤੇ ਬਾਬੇ ਕਹਿਣ ਲੱਗੇ ਵੀ ਮਿਹਰਬਾਨ ਨੂੰ ਜਾ ਕੇ ਮਿਲੋ, ਉਹਦੇ ਕੋਲੇ ਜਾਣਾ ਤੁਹਾਡਾ ਜ਼ਰੂਰੀ ਆ। ਸਤਿਗੁਰੂ ਕਹਿੰਦੇ ਤੁਸੀਂ ਜਾਓ ਤੇ ਉਹਦੇ ਕੋਲ ਜਾ ਕੇ ਮਹਾਰਾਜ ਕਹਿੰਦੇ ਇਸ ਤਰ੍ਹਾਂ ਕਹਿਣਾ ਹੈ।
ਬੁਝੋ ਜਾਏ ਮੇਲ ਕੀ ਬਾਤ, ਨਾਹਕ ਬਾਦ ਕਰੋ ਬਖਿਆਤ।
ਮਹਾਰਾਜ ਕਹਿੰਦੇ ਵੀ ਉਹਨੂੰ ਜਾ ਕੇ ਕਹਿਣਾ ਵੀ ਤੁਸੀਂ ਮੇਲ ਕਰਨ ਦੀ ਗੱਲ ਕਰੋ, ਝਗੜਾ ਕਰਨਾ ਚੰਗਾ ਨਹੀਂ। ਪਹਿਲਾਂ ਝਗੜਾ ਹੋਇਆ, ਝਗੜੇ ਦੇ ਵਿੱਚੋਂ ਕੁਝ ਵੀ ਨਹੀਂ ਨਿਕਲਿਆ। ਘਰ ਦੇ ਵਿੱਚ ਜੇ ਫੁੱਟ ਪੈ ਜਾਏ ਨਾ ਤੇ ਸਭ ਕੁਝ ਤਬਾਹ ਹੋ ਜਾਂਦਾ। ਪਹਿਲਾਂ ਪਿਤਾ ਨੇ ਤੁਹਾਡੇ ਨੇ ਕੁਝ ਨਹੀਂ ਜੇ ਕੱਢਿਆ, ਹੁਣ ਤੁਸੀਂ ਝਗੜਾ ਨਾ ਕਰੋ ਤੇ ਇਹ ਜਿਹੜਾ ਕੁਝ ਕਰਨ ਲੱਗੇ ਹੋ ਇਹਨਾਂ ਕੰਮਾਂ ਦੇ ਵਿੱਚ ਕੁਝ ਨਹੀਂ ਪਿਆਗਾ। ਇਸ ਕਰਕੇ ਗੁਰੂ ਨਾਨਕ ਸਾਹਿਬ ਦੇ ਘਰ ਦੇ ਨਾਲ ਮੇਲ ਰੱਖਣਾ ਹੀ ਕਹਿੰਦੇ ਚੰਗਾ ਹੈ।
ਸੁਨ ਦੋਨੋਂ ਤਬ ਚਲ ਕਰ ਗਈ, ਖੋਜਿਓ ਡੇਰਾ ਪਹੁੰਚਤ ਭਈ।
ਹੁਣ ਚਲੋ ਇੰਨੀ ਇੱਕ ਗੱਲ ਸਤਿਗੁਰੂ ਪਾਤਸ਼ਾਹ ਜੀ ਨੇ ਜਦੋਂ ਕਹੀ ਤੇ ਮਹਾਰਾਜ ਦਾ ਬਚਨ ਮੰਨਦੇ ਹੋਏ ਗੁਰੂ ਕੇ ਸਿੱਖ ਭਾਈ ਜੇਠਾ ਪੁਰਾਣਾ ਦੋਨੋਂ ਕਹਿਣ ਲੱਗੇ ਨਾ, ਭਾਈ ਪੈੜਾ ਤੇ ਭਾਈ ਪਿਰਾਣਾ ਜੀ ਇਹ ਸਤਿਗੁਰੂ ਪਾਤਸ਼ਾਹ ਜੀ ਤੋਂ ਹੁਕਮ ਲੈ ਕੇ ਚਲੇ ਗਏ ਆ। ਤੇ ਜਦੋਂ ਲਾਹੌਰ ਦੇ ਵਿੱਚੋਂ ਕਈ ਸੰਗਤਾਂ ਤੋਂ ਪਤਾ ਕੀਤਾ ਨਾ ਵੀ ਇਹ ਰਹਿੰਦਾ ਕਿੱਥੇ ਹੈ ਮਿਹਰਬਾਨ ਦੇ ਬਾਰੇ, ਜਦੋਂ ਪਤਾ ਲੱਗਿਆ ਇਹਦੇ ਡੇਰੇ ਦਾ ਟਿਕਾਣੇ ਦਾ ਪਤਾ ਲੱਗ ਗਿਆ, ਉੱਥੇ ਚਲੇ ਗਏ ਨੇ। ਲਾਹੌਰ ਦੇ ਲਾਗੇ ਹੇਰਾਂ ਜਿਹੜਾ ਨਗਰ ਆ ਨਾ, ਇਹਦਾ ਨਾਨਕਾ ਘਰ ਸੀ ਜੀ ਬਾਬੇ ਮਿਹਰਬਾਨ ਦਾ, ਕਿਉਂਕਿ ਬਾਬੇ ਪਿਰਥੀ ਚੰਦ ਦੀ ਘਰ ਵਾਲੀ ਇੱਥੋਂ ਦੀ ਸੀ, ਕਿਉਂਕਿ ਸਹੁਰਾ ਪਰਿਵਾਰ ਸੀ ਨਾ ਇੱਥੇ ਸਾਰਾ ਹੀ।
ਮਾਤਾ ਕਰਮੋ ਇੱਥੋਂ ਦੀ ਰਹਿਣ ਵਾਲੀ ਸੀ। ਇੱਥੇ ਫਿਰ ਕਹਿਣ ਲੱਗੇ ਵੀ ਇਹ ਆ ਗਏ ਆ, ਪਤਾ ਲੱਗਿਆ ਵੀ ਇੱਥੇ ਰਹਿੰਦਾ ਹੈ। ਇੱਥੇ ਆ ਕੇ ਜਦੋਂ ਹੁਣ ਮਿਲਾਪ ਹੋਇਆ ਦੋਨਾਂ ਸਿੱਖਾਂ ਦਾ,
ਬੈਠੇ ਨਿਕਟ ਪ੍ਰਸੰਗ ਚਲਾਇਓ, ਸ਼੍ਰੀ ਹਰਿ ਗੋਬਿੰਦ ਹਮੇ ਪਠਾਇਓ।
ਹੁਣ ਸਤਿਗੁਰੂ ਜੀ ਦੇ ਹੁਕਮ ਦੇ ਵਿੱਚ ਬੱਝੇ ਹੋਏ ਦੋਨੋਂ ਆਏ ਆ ਤੇ ਆ ਕੇ ਕਹਿੰਦੇ ਵੀ ਪਹਿਲਾਂ ਹੱਥ ਜੋੜ ਕੇ ਸਾਹਮਣੇ ਸੀਸ ਝੁਕਾਇਆ, ਵੱਡਿਆਂ ਦੀ ਇਹ ਜਗ੍ਹਾ ਦੇ ਉੱਤੇ ਆ। ਫਿਰ ਸਤਿਗੁਰੂ ਪਾਤਸ਼ਾਹ ਜੀ ਨੇ ਜਿਸ ਕਾਰਜ ਵਾਸਤੇ ਭੇਜਿਆ ਜੀ, ਉਹ ਅੱਗੇ ਬਚਨ ਸਾਂਝੇ ਕਰ ਲਏ ਨੇ।
ਬੈਰ ਭਾਵ ਕੋ ਜੈਤ ਬਿਸਾਰੇ, ਕਰਤ ਜੋ ਵੱਡੇ ਪਰਲੋਕ ਸਿਧਾਰੇ।
ਫਿਰ ਇਹ ਕਹਿ ਦਿੱਤਾ, ਕਹਿੰਦੇ ਜਿਹੜੀ ਤੁਸੀਂ ਵੈਰ ਭਾਵਨਾ ਕਹਿੰਦੇ ਆ ਨਾ, ਇਹ ਤੁਹਾਨੂੰ ਛੱਡ ਦੇਣੀ ਚਾਹੀਦੀ ਆ। ਦੇਖੋ ਵੱਡਿਆਂ ਨੇ ਤੁਹਾਡਿਆਂ ਨੇ ਵੈਰ ਰੱਖਿਆ।